ਹਾਂਜੀ, ਨਾਮ ਦੱਸੋ।
ਮੇਰਾ ਨਾਮ ਮਨੋਜ ਤਿਵਾੜੀ ਜੀ।
ਥੋੜੀ ਜੀ ਮੱਥਾ ਟੇਕਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਮੰਦਿਰ ਬਾਰੇ ਤੇ ਕੀ ਕੱਲ ਸ਼ਿਵਰਾਤਰੀ ਹੈ?
ਮਹਾਦੇਵ ਭੋਲੇ ਸ਼ਿਵ ਸ਼ੰਕਰ ਜੀ ਦਾ ਬਹੁਤ ਹੀ ਪ੍ਰਾਚੀਨ ਮੰਦਿਰ, ਬਹੁਤ ਹੀ ਪੁਰਾਣਾ ਪ੍ਰਾਚੀਨ ਮੰਦਿਰ ਸ਼ਮਸਪੁਰ, ਜਿਸ ਦੇ ਵਿੱਚ ਅੱਜ ਮਹਾ ਸ਼ਿਵਰਾਤਰੀ ਦੀਆਂ ਤਿਆਰੀਆਂ ਚੱਲ ਰਹੀਆਂ ਨੇ। ਕੱਲ ਸ਼ਿਵਰਾਤਰੀ ਦਾ ਪਾਵਨ ਅਵਸਰ ਹੈ। ਸਾਰੇ ਹੀ ਸ਼ਿਵ ਭਗਤਾਂ ਨੂੰ ਬਹੁਤ ਬਹੁਤ ਵਧਾਈ। ਸਾਰੇ ਹੀ ਸ਼ਿਵ ਭਗਤਾਂ ਨੂੰ ਭਗਵਾਨ ਦਾ ਆਸ਼ੀਰਵਾਦ ਇਸ ਮੰਦਿਰ ਵਿੱਚ ਆ ਕੇ ਜਲ ਚੜਾ ਕੇ ਲੈਣਾ ਚਾਹੀਦਾ ਹੈ। ਮੈਂ ਸਾਰੇ ਹੀ ਸ਼ਿਵ ਭਗਤਾਂ ਨੂੰ ਬਾਰ-ਬਾਰ ਮਹਾ ਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹੈ। ਓਮ ਨਮः ਸ਼ਿਵਾਏ।
ਹਾਂਜੀ, ਨਾਮ ਦੱਸੋ।
ਮੈਂ ਰਹੀਸ਼ ਟੰਡ, ਪਿੰਡ ਸ਼ਮਸਪੁਰ ਤੋਂ, ਮਹਾਕਲੇਸ਼ਵਰ ਸ਼ਿਵ ਧਾਮ ਸ਼ਮਸਪੁਰ। ਇੱਥੇ ਮਹਾ ਸ਼ਿਵਰਾਤਰੀ ਦਾ ਪਰਵ ਪੂਰੀ ਧੂਮ ਧਾਮ ਨਾਲ ਮਨਾਇਆ ਜਾ ਰਿਹਾ ਹੈ ਅਤੇ ਸ਼ਿਵਰਾਤਰੀ ਵਾਲੇ ਦਿਨ ਕਾਫੀ ਲੋਕਾਂ ਵੱਲੋਂ ਲੰਗਰ ਸਟਾਲਾਂ ਦਾ ਪ੍ਰਬੰਧ ਕੀਤਾ ਗਿਆ ਹੈ ਅਤੇ ਅਟੁੱਟ ਲੰਗਰ ਵਰਤੇਗਾ। ਭੋਲੇਨਾਥ ਦਾ ਪ੍ਰਸ਼ਾਦ ਸਭ ਭਗਤਾਂ ਨੂੰ ਲੈ ਕੇ ਜਾਣਾ ਚਾਹੀਦਾ ਹੈ ਅਤੇ ਭੋਲੇਨਾਥ ਨੂੰ ਜਲ ਚੜਾ ਕੇ ਆਪਣੀਆਂ ਮਨੋਕਾਮਨਾ ਪੂਰੀਆਂ ਕਰਨੀਆਂ ਚਾਹੀਦੀਆਂ ਹਨ। ਬੋਲੀਏ ਸ਼ੰਕਰ ਭਗਵਾਨ ਕੀ ਜੈ।
ਹਾਂਜੀ, ਨਾਮ ਦੱਸੋ।
ਅਵਤਾਰ ਸਿੰਘ, ਪ੍ਰਧਾਨ ਹਾਂ ਜੀ ਸ਼ਮਸਪੁਰ ਤੋਂ।
ਤੇ ਕੀ ਕਹਿਣਾ ਚਾਹੁੰਦੇ ਹੋ ਮੰਦਿਰ ਬਾਰੇ, ਸ਼ਿਵਰਾਤਰੀ ਦੀਆਂ ਤਿਆਰੀਆਂ ਚੱਲ ਰਹੀਆਂ ਨੇ?
ਸਭ ਤੋਂ ਪਹਿਲਾਂ ਤਾਂ ਮੈਂ ਇਲਾਕਾ ਨਿਵਾਸੀ, ਗ੍ਰਾਮ ਨਿਵਾਸੀ, ਸ਼ਹਿਰ ਨਿਵਾਸੀ ਤੇ ਸਾਰੇ ਦੋਸਤਾਂ ਮਿੱਤਰਾਂ ਨੂੰ ਤੇ ਭੋਲੇਨਾਥ ਦੇ ਭਗਤਾਂ ਨੂੰ ਮਹਾ ਸ਼ਿਵਰਾਤਰੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਤੇ ਇਸ ਮੌਕੇ ਤੇ ਦੇਖੋ, ਸਾਰੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਸਾਰੇ ਭਗਤ ਆਪਣੀਆਂ ਆਪਣੀਆਂ ਡਿਊਟੀਆਂ ਤੇ ਲੱਗੇ ਹੋਏ ਨੇ। ਭੋਲੇਨਾਥ ਦੀ ਇੰਨੀ ਕਿਰਪਾ ਏ ਕਿ ਜੋ ਵੀ ਆਉਂਦਾ ਇੱਥੇ ਝੋਲੀਆਂ ਭਰ ਕੇ ਜਾਂਦਾ, ਕਦੇ ਇਹ ਨਹੀਂ ਕੋਈ ਬਗੈਰ ਝੋਲੀ ਤੋਂ ਮੁੜਿਆ ਹੋਵੇ। ਰਾਤ ਤਕਰੀਬਨ ਮਹਾ ਸ਼ਿਵਰਾਤਰੀ ਵਾਲੇ ਦਿਨ, ਅੱਜ ਦੀ ਰਾਤ ਨੂੰ 1 ਵਜੇ ਤੋਂ ਸੰਗਤ ਨੇ ਸ਼ੁਰੂ ਹੋ ਜਾਣਾ ਹੈ ਜਲ ਪ੍ਰਵਾਹ ਕਰਨ ਲਈ ਅਤੇ ਸਾਰੀ ਸੰਗਤ ਹੀ ਬੜੇ ਉਤਸ਼ਾਹ ਤੇ ਸਾਰੇ ਪਿਆਰ ਭਾਵਨਾ ਦੇ ਨਾਲ ਇੱਥੇ ਪਹੁੰਚਦੀ ਹੈ, ਆਪਣੀਆਂ ਝੋਲੀਆਂ ਭਰ ਕੇ ਜਾਂਦੇ ਹੈ ਅਤੇ ਸਾਰੇ ਸਿੰਗਰ ਜੋ ਵੀ ਇੱਥੇ ਆਏ ਨੇ ਆਪਣੇ ਲਈ ਤੇ ਹੋਰਾਂ ਲਈ ਦੁਆਵਾਂ ਹੀ ਮੰਗਦੇ ਨੇ। ਤੇ ਇੱਥੇ ਇਹ ਮੰਨਿਆ ਜਾਂਦਾ ਹੈ, ਜੋ ਵੀ ਇੱਥੇ ਆਇਆ ਹੈ ਕਦੇ ਖਾਲੀ ਨਹੀਂ ਮੁੜਿਆ। ਪਰਮਾਤਮਾ ਦੀ ਕਿਰਪਾ, ਭੋਲੇਨਾਥ ਦੀ ਤੇ ਬਾਬੇ ਲਟੂਰੀਆਂ ਵਾਲੇ ਦੀ ਕਿਰਪਾ ਨਾਲ ਇਹ ਸਥਾਨ ਤਕਰੀਬਨ 5000 ਸਾਲ ਪੁਰਾਣਾ ਹੈ। ਤੇ ਸਾਰੇ ਇਲਾਕੇ ਦੇ, ਮੈਂ ਤਾਂ ਇਹ ਦੇਖਿਆ ਵੀ ਜਿੰਨੇ ਵੀ ਇਲਾਕੇ ਦੇ ਆਪਣੇ ਲੋਕ ਨੇ ਇੱਥੇ ਪਹੁੰਚਦੇ ਨੇ, ਸਮਰਾਲੇ ਦੇ, ਆਰੀਏ ਦੇ, ਆਪਣੇ ਇਲਾਕੇ ਦੇ, ਕਦੇ ਵੀ ਖਾਲੀ ਨਹੀਂ ਮੁੜੇ। ਤਕਰੀਬਨ 25 ਸਾਲ ਹੋ ਗਏ ਸਾਨੂੰ ਤੇ ਹੋਰ ਸਾਥੀਆਂ ਨੂੰ ਸੇਵਾ ਕਰਦੇ। ਮੈਂ ਤਾਂ ਇਹ ਕਹਿਣਾ, ਪ੍ਰਮਾਤਮਾ ਸਭ ਦੀਆਂ ਝੋਲੀਆਂ ਭਰੇ ਤੇ ਹਰ ਵਿਅਕਤੀ ਨੂੰ ਪਹੁੰਚਣ ਦੀ ਸਮਰੱਥਾ ਬਖਸ਼ੇ ਤੇ ਇੱਥੇ ਪਹੁੰਚੋ, ਜ਼ਰੂਰ ਪਹੁੰਚੋ ਤੇ ਆਪਣੀਆਂ ਝੋਲੀਆਂ ਭਰ ਕੇ ਲੈ ਕੇ ਜਾਓ ਤੇ ਤੁਹਾਨੂੰ ਵੀ ਪਤਾ ਲੱਗੇ ਪ੍ਰਾਚੀਨ ਮੰਦਿਰ ਮਹਾਕਲੇਸ਼ਵਰ ਸ਼ਮਸਪੁਰ ਵਿੱਚ ਸਥਿਤ ਹੈ। ਹਰ ਹਰ ਮਹਾਦੇਵ, ਜੈ ਸ਼ਿਵ ਸ਼ੰਕਰ ਭੋਲੇਨਾਥ।
हाँ जी, नाम बताओ, मंदिर का नाम बताओ।
जय भोलेनाथ की जय, बाबा लटनाथ की जय। श्री महाकालेश्वर शिव धाम शमसपुर चावा रोड समराला। ये प्राचीन शिव मंदिर है, ये प्रकट शिव मंदिर है, ये बहुत पुराना मंदिर है। यहाँ पर हर महीने अंधेर की त्रयोदशी का जगराता भंडारा होता है और यहाँ पर जो फाल्गुन मास की महाशिवरात्रि आती है, बड़ी धूमधाम से मनाई जाती है। और पास के जो भी पाँच सात गांव, शहर समराला, माछीवाड़ा, यहाँ के लोग आके बड़ी धूमधाम से महाशिवरात्रि का पर्व मनाए जाते हैं।
कल जो प्रोग्राम हो रहा है शिवरात्रि का, क्या कहना चाहते हो इसके बारे में?
हाँ जी। ये महाशिवरात्रि बड़े भागों वाले व्यक्ति को नसीब होती है, जो यहाँ पर श्रद्धा विश्वास के साथ महाशिवरात्रि जल, बेलपत्तर और बेल चढ़ाता है, भोलेनाथ जी उसकी सभी मनोकामना पूर्ण करते हैं, उसके घर में सुख शांति आती है।